ਭਾਰਤ ਦੇ ਵਿੱਚ ਸਾਵਣ ਦਾ ਮਹੀਨਾ ਬਹੁਤ ਮਹੱਤਵਪੂਰਨ ਹੈ। ਇਸ ਮਹੀਨੇ ਦੇ ਦੌਰਾਨ ਹੋਣ ਵਾਲੀ ਬਰਸਾਤ ਹਰ ਪਾਸੇ ਹਰਿਆਵਲ ਤੇ ਖੁਸ਼ੀਆਂ ਲੈ ਕੇ ਆਉਂਦੀ ਹੈ, ਪਰ ਅੰਮ੍ਰਿਤਸਰ ਦੇ ਵਿਸ਼ਵ ਪ੍ਰਸਿੱਧ ਦੁਰਗਿਆਣਾ ਤੀਰਥ ਦੇ ਵਿੱਚ ਸਥਿਤ ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ ਇਸ ਮਹੀਨੇ ਦਾ ਕੁਝ ਖਾਸ ਹੀ ਮਹੱਤਵ ਹੈ। ਇਸ ਮਹੀਨੇ ਦੌਰਾਨ ਨਵ ਵਿਆਹੁਤਾ ਜੋੜਾ ਸੋਨੇ ਦੀ ਬਜਾਏ ਫੁੱਲਾਂ ਦੇ ਵਿਸ਼ੇਸ਼ ਹਾਰ ਸ਼ਿੰਗਾਰ ਪਹਿਨ ਕੇ ਪਹੁੰਚ ਜਾਂਦਾ ਹੈ ਤੇ ਇੱਥੇ ਮੱਥਾ ਟੇਕਣ ਦੇ ਲਈ ਨਵ ਵਿਆਹੁਤਾ ਮੰਦਿਰ ਦੇ ਵਿੱਚ ਸੋਨੇ ਦੇ ਗਹਿਣਿਆਂ ਦੀ ਬਜਾਏ ਮੋਤੀ ਤੇ ਹੋਰ ਫੁੱਲ ਹਾਰ ਪਹਿਨਦੇ ਨੇ ਤੇ ਆਪਣੇ ਪਰਿਵਾਰ ਦੀ ਭਲਾਈ ਤੇ ਪੁੱਤਰ ਦੀ ਪ੍ਰਾਪਤੀ ਦੇ ਲਈ ਭਗਵਾਨ ਲక్ష్ਮੀ ਨਾਰਾਇਣ ਜੀ ਅੱਗੇ ਪ੍ਰਾਰਥਨਾ ਕਰਦੇ ਨੇ। ਸਾਵਣ ਦੇ ਮਹੀਨੇ ਪੂਰੀ ਦੁਨੀਆ ਦੇ ਵਿੱਚ ਇਸ ਨੂੰ ਮਨਾਇਆ ਜਾਂਦਾ ਹੈ, ਪਰ ਭਾਰਤ ਦੇ ਵਿੱਚ ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਨਵ ਵਿਆਹੇ ਜੋੜੇ ਇਸ ਮਹੀਨੇ ਦਾ ਖਾਸ ਤੌਰ ਤੇ ਇੰਤਜ਼ਾਰ ਕਰਦੇ ਨੇ। ਦਰਅਸਲ ਇਸ ਮਹੀਨੇ ਨਵ ਵਿਆਹੁਤਾ ਜੋੜੇ ਸੋਨੇ ਦੇ ਗਹਿਣਿਆਂ ਦੀ ਥਾਂ ਫੁੱਲਾਂ ਦੇ ਨਾਲ ਆਪਣੇ ਆਪ ਨੂੰ ਸਜਾ ਕੇ ਮੰਦਿਰ ਦੇ ਵਿੱਚ ਨਤਮਸਤਕ ਹੋਣ ਪਹੁੰਚਦੇ ਨੇ। ਦੁਰਗਿਆਣਾ ਤੀਰਥ ਵਿਖੇ ਸਥਿਤ ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ ਮੱਥਾ ਟੇਕਣ ਦੇ ਲਈ ਆਪਣੇ ਪਰਿਵਾਰਾਂ ਦੇ ਨਾਲ ਇੱਥੇ ਆਉਂਦੇ ਨੇ ਤੇ ਦੂਜੇ ਪਾਸੇ ਨਵਵਿਆਹੁਤਾ ਜੋੜਿਆਂ ਦੇ ਵਿੱਚ ਸਾਵਣ ਮਹੀਨੇ ਦੀ ਖੁਸ਼ੀ ਦਾ ਮਾਹੌਲ ਵੇਖਣ ਨੂੰ ਮਿਲਦਾ ਹੈ। ਸੋਨੇ ਦੇ ਗਹਿਣਿਆਂ ਦੀ ਜਗ੍ਹਾ ਫੁੱਲਾਂ ਦੇ ਗਹਿਣਿਆਂ ਦਾ ਹਾਰ ਸ਼ਿੰਗਾਰ ਕਰਕੇ ਨਵਵਿਆਹੁਤਾ ਜੋੜੇ ਇੱਥੇ ਪਹੁੰਚਦੇ ਨੇ, ਜਿਨ੍ਹਾਂ ਦੇ ਚਿਹਰੇ ਤੇ ਖੂਬ ਰੌਣਕ ਵੇਖੀ ਜਾਂਦੀ ਹੈ। ਇਹਨਾਂ ਨਵ ਜੋੜਿਆਂ ਦਾ ਕਹਿਣਾ ਹੈ ਕਿ ਇੱਥੋਂ ਹੀ ਉਹਨਾਂ ਦੇ ਮਾਤਾ-ਪਿਤਾ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਈਆਂ ਸਨ ਤੇ ਉਹਨਾਂ ਨੂੰ ਵਿਸ਼ਵਾਸ ਹੈ ਕਿ ਉਹਨਾਂ ਦੀ ਮਨੋਕਾਮਨਾ ਵੀ ਪੂਰੀਆਂ ਹੋਣਗੀਆਂ ਤੇ ਪਰਮਾਤਮਾ ਉਹਨਾਂ ਤੇ ਕਿਰਪਾ ਕਰਨਗੇ। ਇਸੇ ਮਹੀਨੇ ਦੇ ਵਿੱਚ ਸ਼੍ਰੀ ਰਾਧਾ ਕ੍ਰਿਸ਼ਨ ਜੀ ਨੂੰ ਫੁੱਲਾਂ ਦੇ ਨਾਲ ਸਜਾਇਆ ਜਾਂਦਾ ਹੈ। ਇਹੀ ਕਾਰਨ ਹੈ ਕਿ ਮੰਦਿਰ ਦੇ ਵਿੱਚ ਭਗਵਾਨ ਦੀ ਪੂਜਾ ਕੀਤੀ ਜਾਂਦੀ ਹੈ ਤੇ ਮੂਰਤੀਆਂ ਨੂੰ ਫੁੱਲਾਂ ਦੇ ਨਾਲ ਸਜਾਇਆ ਜਾਂਦਾ ਹੈ। ਇਸ ਮਹੀਨੇ ਦੌਰਾਨ ਨਵੇਂ ਵਿਆਹੇ ਜੋੜੇ ਫੁੱਲਾਂ ਦੇ ਨਾਲ ਸਜਾਏ ਮੰਦਿਰ ਦੇ ਵਿੱਚ ਆਉਂਦੇ ਨੇ ਤੇ ਭਗਵਾਨ ਅੱਗੇ ਅਰਦਾਸ ਕਰਦੇ ਨੇ। ਉਹਨਾਂ ਦੇ ਪਰਿਵਾਰ ਤੇ ਇੱਕ ਪੁੱਤਰ ਪ੍ਰਾਪਤੀ ਦੇ ਲਈ, ਪਰਿਵਾਰ ਦੀ ਤੰਦਰੁਸਤੀ ਦੇ ਲਈ ਅਰਦਾਸ ਕੀਤੀ ਜਾਂਦੀ ਹੈ ਤੇ ਨਵਿਆਹੁਤਾ ਜੋੜਿਆਂ ਦੇ ਵਿੱਚ ਇੱਥੇ ਕਾਫੀ ਖੁਸ਼ੀ ਦਾ ਮਾਹੌਲ ਦੇਖਿਆ ਜਾਂਦਾ ਹੈ ਤੇ ਇਹ ਵੀ ਅਰਦਾਸ ਹੁੰਦੀ ਹੈ ਕਿ ਉਹਨਾਂ ਦੇ ਵਿੱਚ ਪਿਆਰ ਵੀ ਬਣਿਆ ਰਹੇ।
ਕੀ ਕਹਿਣਾ ਚਾਹੋਗੇ?
ਅ, ਮੇਰਾ ਨਾਮ ਸਾਕਸ਼ੀ ਹੈ। ਅਸੀਂ ਬਟਾਲੇ ਤੋਂ ਆਏ ਹਾਂ ਅਤੇ ਅੱਜ ਸਾਡਾ ਪਹਿਲਾ ਸਾਵਣ ਹੈ ਅਤੇ ਅਸੀਂ ਇੱਥੇ ਠਾਕੁਰ ਜੀ ਦਾ ਆਸ਼ੀਰਵਾਦ ਲੈਣ ਆਏ ਹਾਂ। ਸਾਨੂੰ ਬਹੁਤ ਸਾਨੂੰ ਬਹੁਤ ਸੋਹਣਾ ਲੱਗ ਰਿਹਾ।
ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ? ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਜਿੱਦਾਂ ਬਸ ਇਹੀ ਕਹਿਣਾ ਚਾਹਾਂਗੇ ਕਿ ਸ਼ਿੰਗਾਰ ਜਿੱਦਾਂ ਇੱਥੇ ਕਰਾਉਂਦੇ ਨੇ, ਕਾਫੀ ਵਧੀਆ ਲੱਗਦਾ ਹੈਗਾ। ਜਿਵੇਂ ਫੁੱਲਾਂ ਦੀ ਮਹਿਕ ਬਹੁਤ ਸੋਹਣੀ ਹੁੰਦੀ ਹੈ, ਸ਼ਿੰਗਾਰ ਕੀਤਾ ਵੀ ਬਹੁਤ ਸੋਹਣਾ ਜੱਚਦਾ ਹੈਗਾ।
ਹਾਂਜੀ, ਮੇਰਾ ਨਾਮ ਸਿਮਰਨ ਹੈ। ਅ, ਅਸੀਂ ਅੱਜ ਸਾਵਣ ਦੇ ਪਹਿਲੇ ਐਤਵਾਰ ਅ, ਠਾਕੁਰ ਜੀ ਨੂੰ ਮੱਥਾ ਟੇਕਣ ਆਏ ਹਾਂ, ਆਸ਼ੀਰਵਾਦ ਲੈਣ ਆਏ ਹਾਂ ਦੁਰਗਿਆਣਾ ਮੰਦਿਰ।
ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਇਹ?
ਬਹੁਤ ਵਧੀਆ ਲੱਗ ਰਿਹਾ, ਬਹੁਤ ਸੋਹਣਾ ਤਿਆਰ ਕੀਤਾ ਇਹਨਾਂ ਨੇ। ਫਸਟ ਟਾਈਮ ਆਈ ਹਾਂ, ਦੇਖੋ ਹੁਣ ਨੈਕਸਟ ਕਿੱਦਾਂ ਦਾ ਐਕਸਪੀਰੀਅੰਸ ਰਹਿੰਦਾ ਹੈ।
ਮੇਰਾ ਨਾਮ ਜਾਨਵੀ ਹੈ। ਅਸੀਂ ਕੋਟ ਖਾਲਸਾ ਦੇ ਰਹਿਣ ਵਾਲੇ ਹਾਂ, ਅੰਮ੍ਰਿਤਸਰ ਦੇ। ਇਹ ਮੇਰਾ ਪਹਿਲਾ ਸਾਵਨ ਹੈ ਅਤੇ ਅਸੀਂ ਅੱਜ ਠਾਕੁਰ ਜੀ ਦਾ ਆਸ਼ੀਰਵਾਦ ਲੈਣ ਆਏ ਹਾਂ ਸਾਵਨ ਦੇ।
ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ ਤੁਹਾਨੂੰ ਜੀ?
ਬਹੁਤ ਵਧੀਆ ਲੱਗ ਰਿਹਾ, ਬਹੁਤ ਜ਼ਿਆਦਾ ਰੌਣਕ ਲੱਗੀ ਹੋਈ ਹੈ ਦੁਰਗਿਆਣਾ ਮੰਦਿਰ।
ਹੋਰ ਭਾਈ, ਤੁਸੀਂ ਕੋਈ ਕਹਿਣਾ ਚਾਹੋਗੇ?
ਮੇਰਾ ਨਾਮ ਅਕਸ਼ੇ ਆ। ਮੇਰਾ ਮੇਰਾ ਪਹਿਲਾ ਸਾਵਣ ਹੈਗਾ ਮੇਰਾ ਵੀ, ਤੇ ਬਹੁਤ ਵਧੀਆ ਲੱਗਿਆ ਮੈਨੂੰ ਮਾਹੌਲ ਚਾਲ ਇੱਥੋਂ ਦਾ।